E ਨ ਕੋ ਨਾਮ ਤੁਹਾਡੇ ਕੋ ਬੋਲੋ ਸਾਧੋ ਸਤ ਸਹਿਬ ਬੋਲੋ ਸਾਧੋ ਬੰਦੀ ਛੋੜ ਮਹਾਰਾਜ ਜੀ ਸਰਦਾ ਜੀ ਕੀ ਸਤ ਸਹਿਬ ਹੁਕਮ ਮਹਾਰਾਜ ਜੀ ਦਾ ਸਤ ਸਹਿਬ ਤਨ ਤਨ ਸ੍ਰੀ ਸਤਗੁਰ ਬੰਦੀ ਛੋੜ ਇਸ਼ਰਦਾ ਜੀ ਮਹਾਰਾਜ ਜੀ ਦਾ 81 ਮਾ ਵਰਸੀ ਸਮਾਗਮ ਜੋ ਕਿ ਅੱਜ ਸਵੇਰ ਤੋਂ 9 ਨਵੰਬਰ ਸਵੇਰ ਤੋਂ ਚੱਲ ਰਿਹਾ ਹੈ 9 ਨਵੰਬਰ ਦੀ ਰੈਨ ਸਵਾਈ ਨੇ ਕੀਰਤਨ ਦਾਸ ਨੰਬਰ ਸ਼ਾਮ ਨੂੰ ਸਮਾਪਤੀ ਹੈ ਸਤਗੁਰੂ ਰਿਸ਼ੇ ਦਾਸ ਜੀ ਮਹਾਰਾਜ ਜੀ ਜਿਨ੍ਹਾਂ ਦਾ ਜਨਮ ਪਿੰਡ ਕੜਿਆਲ ਜੋਤੀ ਜੋ ਸਮਾਏデア ਰਾਮਪੁਰਾ ਮੇਕਵਾਲ ਕੰਗੇ ਆ ਉਹਨਾਂ ਨੇ ਮਨੁੱਖਤਾ ਨੂੰ ਸਾਂਝੀ ਬਾਲਤਾ ਦਾ ਸ਼ੁਭ ਉਪਦੇਸ਼ ਦਿੱਤਾ ਏਕ ਪਤਾਏ ਕਰਕੇ ਅੰਬਾਰ ਨਾ ਕੋ ਬੈਰੀ ਨਹੀਂ ਬਗਾਨਾ ਸਰਦ ਸੰਘ ਹਮ ਕੋ ਬਨਾਈ ਮਾਨਸ ਕੀ ਜਾ ਸਭੇ ਇੱਕ ਹੀ ਪਛਾਨੂ ਜੇ ਸਾਨੂੰ ਹੋਂ ਦੀ ਕਿੰਤ ਕਰਨੀ ਵੱਢ ਕੇ ਸਕਣਾ ਨਾਮ ਜਪਨਾ ਉਹਨਾਂ ਦਾ ਸ਼ੋਭ ਉਪਦੇਸ਼ ਹੈ ਇਸ ਉਪਦੇਸ਼ ਦੇ ਲਾਭ ਨਹੀਂ ਹੋ ਕੇ ਅਸੀਂ ਆਪਣੇ ਜੀਵਨ ਨੂੰ ਸਫਲ ਕਰ ਸਕਦੇ ਹਾਂ ਰੂਦ ਰਾਡਿਆ ਕੋ ਸਤਿ ਮਹਾਂਪੁਰਸ਼ ਸੰਗਤਾਂ ਆ ਕੇ ਸ਼ਰਦਾ ਦੀ ਫੁੱਲ ਸਮਰਪਿਤ ਕਰ ਰਹੀਆਂ ਨੇ ਸਤਿਗੁਰੂ ਸ਼ਦਾਜੀ ਮਹਾਰਾਜ ਨਾਮਦਾਨ ਤੇ ਇਸ਼ਨਾਨ ਦੀ ਬਸ ਇਸ ਕਾਰਨ ਸੰਗਤਾਂ ਦੇ ਆਪਣਾ ਅਸ਼ੀਰਵਾਦ ਰੱਖਣ ਤਾਂ ਕਿ ਜੀਵਨ ਲੋਕ ਸੁਖੀਏ ਪਰਲੋਕ ਸੇਲਾ ਹੋਵੇ ਬੋਲੋ ਸਤਿਓਂ ਬੰਦੀ ਛੋੜ ਮਾਰਾ ਇਸ਼ਾਦਾ ਦੇ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਅਮਨਦੀਪ ਜਸਵਾਲ ਅਸੀਂ ਟ੍ਰਾਂਟੋ ਤੋਂ ਆਏ ਆ ਤੇ ਸਪੈਸ਼ਲੀ ਮਹਾਰਾਜ ਦੇ 81ਵੇਂ ਵਰਸੀ ਸਤਿਗੁਰੂ ਜੀ ਦਾ ਅਸੀਂ ਮਹਾਰਾਜ ਜੀ ਡੇਰਾ ਰਾਮਪੁਰਾ ਤੇ ਮਹਾਰਾਜ ਦੇ ਅੱਜ ਦਿਨ ਦਿਹਾੜੇ ਦੀ ਖੁਸ਼ੀ ਦੇ ਵਿੱਚ ਅਸੀਂ ਇੱਥੇ ਪਹੁੰਚੇ ਆ ਸਾਰੀ ਸਮੂਥ ਸਾ ਸੰਗਤ ਨੂੰ ਬਾਹਰ ਬੈਠੀ ਸੰਗਤ ਨੂੰ ਸਾਰਿਆਂ ਵੱਲੋਂ ਸਾਡੇ ਵੱਲੋਂ ਪਿਆਰ ਭਰੀ ਸਤਿ ਸਾਹਿਬ نت ہو پرکاش ہو پورن ہو اکھنڈ ہو اجر ہو امر ہو سناتن ہو گیبی ہو اوناشی ہو نروکار ہو سکھ ساگر ہو مہربان کے ساتھ دھام کو سب سنتا کے پیک بھگوان کو نام تمہارے کو بولو سادو سات ساہب بولو سادو بندی چھوڑ مہاراج ایشور داس جی کی سات ساحب ਕੋ ਕ ਮਹਾਰਾਜੀ ਕਾ ਸਾਥ ਸਾਹਿਬ ਜੇ ਜ਼ੋਰ ਤੇਰੇ ਨਾਲ ਖੇਡਦੇ ਹਾਂ ਸਾਡੇ ਵਿੱਚ ਨਾ ਹੀ ਕੋਈ ਜ਼ੋਰ ਸਾਈਆਂ ਅਸੀਂ ਵਾਂਗ ਪਤੰਗ ਦੇ ਉੱਡ ਰਹੇ ਹੱਥ ਵਿੱਚ ਤੇਰੇ ਸਾਡੀ ਡੋਰ ਸਾਈਆਂ ਤੂੰ ਹੀ ਨੂਰ ਹੈ ਸਾਡੜੀ ਅੱਖੀਆਂ ਦਾ ਤੇਰੇ ਬਾਝ ਹੋਵੇ ਅੰਧ ਘੋਰ ਸਾਈਆਂ ਈਸ਼ਰਦਾਸ ਦਾ ਸਰਾਇਕ ਤੂੰ ਹੀ ਤੇਰੇ ਬਾਝ ਨਾ ਆਪਣਾ ਹੋਰ ਸਾਈਆਂ ਬੰਦੀ ਛੋੜਦਾ ਆ ਸਰਾਇਕ ਤੂੰ ਹੀ ਤੇਰੇ ਬਾਝ ਨਾ ਆਪਣਾ ਹੋਰ ਸਾਈਆਂ ਤਨ ਤਨ ਸਤਿਗੁਰ ਬੰਦੀ ਛੋੜੀ ਸਰਦਾ ਜੀ ਮਹਾਰਾਜ ਤਨ ਤਨ ਸਤਿਗੁਰ ਨੇਕੀ RAM ਜੀ ਮਹਾਰਾਜੀ ਤਨ ਤਨ ਸਤਿਗੁਰ ਗੀ ਸਾਹ ਸੰਤ ਜੀ ਮਹਾਰਾਜੀ ਤਨ ਤਨ ਸ ਬੀਬੀ ਪਰਸਿੰਨੀ ਜੀ ਤਨ ਤਨ ਸਾਹ ਸੰਗਤ ਜੀ ਸਾਰੀ ਸਾਹ ਸੰਗਤ ਨੂੰ ਮਹਾਰਾਜ ਜੀ ਦੀ 81 ਬਰਸੀ ਦੀ ਲੱਖ ਲੱਖ ਵਧਾਈ ਹੋਵੇ ਅਸੀਂ ਅੱਜ ਸਾਰੇ ਇਸ ਪ੍ਰਕਾਸ਼ ਉਤਸਵ ਤੇ ਇੱਥੇ ਪਹੁੰਚੇ ਹਾਂ ਮਹਾਰਾਜ ਦੇ ਡੇਰੇ ਤੇ ਸਾਰੀ ਸਮੂਹ ਸਾਹ ਸੰਗਤ ਨੂੰ ਪਿਆਰ ਭਰੀ ਸਾਥ ਸਾਹਿਬ ਮਹਾਰਾਜ ਈਸ਼ਰਦਾ ਸਤਿਗੁਰ ਈਸ਼ਰਦਾ ਜੀ ਮਹਾਰਾਜ ਮੋਰੇ ਹੱਥ ਜੋੜ ਕੇ ਇਹ ਅਰਦਾਸ ਹੈ ਇਹ ਸਤਿਗੁਰੂ ਮਹਾਰਾਜ ਜੀ ਸਾਨੂੰ ਨਾਮ ਦਾ ਤੇ ਇਸ਼ਨਾਨ ਦੀ ਦਾਤ ਬਖਸ਼ੋ ਘਰ ਹਰੇਕ ਦੇ ਘਰ ਦੇ ਵਿੱਚ ਸੁਖ ਸ਼ਾਂਤੀ ਵਰਤਾਈ ਰੱਖਣੀ ਕਲ ਕਲੇਸ਼ ਮਟਾਉਣਾ ਸਵਾਸ ਆਸ ਆਪਾ ਨਾਮ ਚ ਪਾਉਣਾ ਤੂੰ ਦਾ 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 ਤਾਰ ਤੇਰਾ ਦਿੱਤਾ ਖਾਵਣਾ ਸਤਿਗੁਰੂ ਜੀ ਸ਼ਰਦਾ ਜੀ ਮਹਾਰਾਜ ਜੀ ਇਹਨਾਂ ਬਚਨਾਂ ਦੇ ਅਨਸਾਰ ਸਾਨੂੰ ਸਾਰਿਆਂ ਦੇ ਸਿਰ ਤੇ ਮੇਰੇ ਭਰੇ ਹੱਥ ਰੱਖਣਾ ਹਰ ਘਰ ਦੇ ਵਿੱਚ ਖੁਸ਼ੀ ਵਰਤਾਈ ਰੱਖਣੀ ਮਹਾਰਾਜ ਜੀ ਹਰੇਕ ਹਰੇਕ ਜੀ ਨੂੰ ਆਪਣੇ ਚਰਨਾਂ ਦੇ ਨਾਲ ਨਿਵਾਸ ਰੱਖਣਾ ਸਤਿਵੰਤੋ ਬਾਬਾ ਇੰਦਰਦਾਸ ਜੀ ਜੋਤੀ ਜੀ ਦਾ ਸੰਚਾਲਕ ਨੇ ਜੀ ਦੇਰੇ ਦੇ ਉਹਨਾਂ ਦੇ ਬਹੁਤ ਵੱਡੇ ਉਪਰਾਲੇ ਹੁੰਦੇ ਆ ਜੀ ਸਮਾਜ ਸੇਵਾ ਦੇ ਵਿੱਚ ਵੀ ਵੱਡਾ ਉਪਰਾਲਾ ਆਉਂਦਾ ਤੇ ਸੰਗਤ ਵੀ ਹਾਉ ਭਾਗ ਕਰਦੀ ਸੰਸਾ ਮਾਪਕਾਂ ਦੀ ਹਾਉ ਭਾਗ ਕਰਦੀ ਹਾਂ ਜੀ ਤੋਂ ਬਾਅਦ ਚੜ ਕੇ ਜਿਹੜਾ ਹੈਗਾ ਵੱਡਾ ਉਹ ਅਪਰਵਾਹਲਾ ਕਰਦੀ ਨਹੀਂ ਉਹਨਾਂ ਦੇ ਉਪਰਾਲਿਆਂ ਕਿੰਦਾ ਦੇਖਦੇ ਹੋ ਬਾਬਾ ਇੰਦਰਦਾਸ ਜੀ ਮਹਾਰਾ ਜੀ ਉਹਨਾਂ ਦਾ ਤਾਂ ਅਸੀਂ ਦੇਣਾ ਨਹੀਂ ਦੇ ਸਕਦੇ ਉਹ ਸਾਰਿਆਂ ਦੀ ਇਸ ਬਹੁਤ ਉਹਨਾਂ ਦੀ ਮਿਹਰ ਹੈ ਸਾਡੀ ਸਾਰੀ ਸਾਧ ਸੰਗਤ ਅਸੀਂ ਇੱਕ ਪਰਿਵਾਰ ਦੇ ਤਰ੍ਹਾਂ ਹਾਂ ਹੁਣ ਅਸੀਂ ਇੱਕ ਟੈਲੀਗ੍ਰਾਮ ਇੱਕ ਐਪ ਆਇਆ ਜਿਹਦੇ ਵਿੱਚ ਸਾਰੀ ਸੰਗਤ ਰਲ ਮਿਲ ਕੇ ਆਪਣਾ ਸਮਾਂ ਬਤਾਉਂਦੇ ਹਨ ਹਰ ਇੱਕ ਆਪਣੇ ਹਰ ਇੱਕ ਜੀ ਆਪਣੇ ਤਰੀਕੇ ਦੇ ਨਾਲ ਉਸ ਵੈਬਸਾਈਟ ਤੇ ਆ ਕੇ ਆਪਣੇ ਤਰੀਕੇ ਦੇ ਨਾਲ ਢੰਗ ਤਰੀਕੇ ਨਾਲ ਬਾਣੀ ਪੜਦਾ ਹੈ ਅਸੀਂ ਇੱਕ ਦੂਜੇ ਤੋਂ ਸਾਰਿਆਂ ਤੋਂ ਸਿੱਖਦੇ ਹਾਂ ਸਤਿਗੁਰਿਆਂ ਦਾ ਦਾਸ ਮਹਾਰਾਜ ਜੀ ਦੀ ਬਹੁਤ ਮਿਹਰ ਹੈ ਉਹਨਾਂ ਦੇ ਸਦਕਾ ਹੀ ਅਸੀਂ ਇੱਥੇ ਆਏ ਹਾਂ ਉਹਨਾਂ ਨੇ ਸਾਨੂੰ ਆਪਣੇ ਲੜ ਲਾਇਆ ਅਸੀਂ ਉਹਨਾਂ ਦੇ ਲੜ ਫੜ ਕੇ ਹੀ ਅਸੀਂ ਇੱਥੇ ਪਹੁੰਚੇ ਹਾਂ ਅੱਜ ਤੱਕ ਜੋ ਵੀ ਹੈ ਉਹਨਾਂ ਦਾ ਦਿੱਤਾ ਦਿੱਤਾ ਅਸੀਂ ਦੇਣਾ ਨਹੀਂ ਦੇ ਸਕਦੇ ਸਤਿਗੁਰ ਇੰਦਰਦਾਸ ਮਹਾਰਾਜ ਦੀ ਬਹੁਤ ਮੇਰ ਹੈ ਤੇ ਮਹਾਰਾਜ ਜੀ ਜਦੋਂ ਵੀ ਸਾਡੇ ਕੋਲ ਆਉਂਦੇ ਆ ਹਮੇਸ਼ਾ ਅਸੀਂ ਇਹੀ ਅਰਦਾਸ ਕਰਦੇ ਆ ਮਹਾਰਾਜ ਜੀ ਸਾਨੂੰ ਨਾਮ ਦਾ ਤੇ ਸ਼ਨਾ ਦੀ ਰਾਤ ਬਖਸ਼ੋ ਹਮੇਸ਼ਾ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਬਤਾਈ ਰੱਖਣੀ ਆਪਣਾ ਮੇਰ ਭਰੇ ਹੱਥ ਰੱਖੋ ਹਮੇਸ਼ਾ ਸਾਨੂੰ ਆਪਣੇ ਚਰਨਾਂ ਦੇ ਨਾਲ ਨਿਵਾਸ ਸਾਨੂੰ ਹਮੇਸ਼ਾ ਆਪਣਾ ਚਰਨਾਂ ਦੇ ਨਾਲ ਜੋੜੀ ਰੱਖਣਾ ਸਾਡੇ ਕਿੰਨੀ ਵਾਰੀ ਮਹਾਰਾਜ ਅਸੀਂ ਦਾ ਮੈਂ ਪਰਸਨਲੀ ਐਕਚੁਅਲੀ ਪਹਿਲੀ ਵਾਰ ਆਇਆ 8 ਮਹੀਨੇ ਪਹਿਲਾਂ ਮੈਂ ਟਿਕਟ ਬੁੱਕ ਕਰਵਾਈ ਸੀ ਤੇ ਇਸੇ ਕਰਕੇ ਅਗੇ ਮਹਾਰਾਜ ਦੇ ਕੈਸਵੀ ਵਰਸੀ ਦਾ ਪ੍ਰੋਗਰਾਮ ਦੇਖਣ ਆਇਆ ਮਹਾਰਾਜ ਜੀ ਸਾਧ ਸਮਾਗਮ ਤੇ ਦਿਹਾੜੇ ਤੇ ਪਹੁੰਚਣਾ ਆਇਆ ਪਹਿਲੀ ਵਾਰ ਆਇਆ ਮੈਂ 18 ਸਾਲਾਂ ਬਾਅਦ ਹਾਂਜੀ ਉੱਥੇ ਲਾਈਵ ਦੇਖਦੇ ਆ ਜਦੋਂ ਤੋਂ ਸ਼ੁਰੂ ਹੋ ਜਾਂਦਾ ਪ੍ਰੋਗਰਾਮ ਉਦੋਂ ਤੋਂ ਅਸੀਂ ਲਾਈਵ ਰਹੀਦੇ ਆ ਤੇ ਕਈ ਵਾਰ ਜਿਹੜਾ ਹੁਣ ਇਹ ਐਤਵਾਰ ਸੋਮਵਾਰ ਆਇਆ ਨਾ ਤੇ ਪ੍ਰੋਗਰਾਮ ਅਸੀਂ ਕੋਸ਼ਿਸ਼ ਕਰੀਦੀ ਅਸੀਂ ਜਾਨੀ ਟੀਵੀ ਔਨ ਕਰਕੇ ਮਹਾਰਾਜਾ ਉੱਥੇ ਵੀ ਅਸੀਂ ਮਹਾਰਾਜ ਜੀ ਦਾ ਜਿਹੜਾ ਆ ਭੋਗ ਲਵਾਈਦਾ ਨਾ ਜਲ ਨੂੰ 12 ਵਜੇ ਰਾਤ ਦੇ ਤੜਕੇ 12 ਵਜੇ ਪਹਿਲਾਂ ਚਾਹ ਦਾ ਲੰਗਰ ਫਿਰ ਉਸ ਤੋਂ ਬਾਅਦ ਮਹਾਰਾ ਦੀ ਜਿਹੜਾ ਭੋਜਨ ਅਸੀਂ ਬਣਾਉਣਾ ਜੋ ਵੀ ਬਣਾਉਣਾ ਮਹਾਰਾ ਲਈ ਪ੍ਰਸ਼ਾਦਾ ਤਿਆਰ ਕਰਨਾ ਉਹਨੂੰ ਸਾਰਾ ਭੋਗ ਲਵਾਈਦਾ ਉਸੇ ਇਸੇ ਤਰ੍ਹਾਂ ਜਿਦਾ ਇੱਥੇ ਸਾਰਾ ਪ੍ਰੋਗਰਾਮ ਹੁੰਦਾ ਅਸੀਂ ਉਸੇ ਤਰ੍ਹਾਂ ਉੱਧਰ ਵੀ ਮਹਾਰਾ ਦੀ ਪਾਣੀ ਚੱਲਦੀ ਰਹਿੰਦੀ ਆ ਤੇ ਅਸੀਂ ਜਾਗਦੇ ਰਹਿੰਦਾ ਆਪਾਂ ਦੇਖਦੇ ਕਿ ਬਾ ਜਿਹੜਾ ਬਾ ਪੇਸ਼ਾ ਜਿਹੜੇ ਸਾਡੇ ਭੈਣ ਭਰਾ ਦੇ ਦੀ ਜਿੰਦਗੀ ਜਿਹੜੀ ਆ ਇਧਰ ਦੀ ਜਿੰਦਗੀ ਨਾਲ ਬਹੁਤ ਜ਼ਿਆਦਾ ਫਰਕ ਹੈ ਕਿ ਇੱਥੇ ਸਮਾਗਰ ਆ ਬਹੁਤ ਜ਼ਿਆਦਾ ਉੱਠ ਆਇਆ ਹਾਂਜੀ ਤੇ ਕਿਸੇ ਕੰਮ ਦੇ ਨਾਂ ਨਾਲ ਇਹ ਸਮਾਗਰ ਕੀਤਾ ਕਰਦਾ ਆ ਆਪਣਾ ਹਮੇਸ਼ਾ ਮਨ ਵਿੱਚ ਇਹੀ ਆ ਕਿ ਮੇਰਾ ਰੁੱਸੇ ਨਾਲ ਲੱਗੀਆਂ ਵਾਲਾ ਜੱਗ ਭਾਵੇਂ ਸਾਰਾ ਰੁੱਸ ਜਾਏ ਸੋ ਹਮੇਸ਼ਾ ਮੇਰੀ ਤਾਂ ਇਹੀ ਹੁੰਦਾ ਹੈ ਕਿ ਮਹਾਰਾਜ ਉਹ ਹਮੇਸ਼ਾ ਮੁੱਖ ਰੱਖਣਾ ਆ ਕੰਮ ਕਾਰ ਕਰਦੇ ਰਹੋ ਮਹਾਰਾਜ ਵੀ ਇਹੀ ਕਹਿੰਦੇ ਆ ਇੰਦਰਦਸ ਮਹਾਰਾਜ ਜੀ ਇਹੀ ਕਹਿੰਦੇ ਆ ਕੰਮ ਕਾਰ ਕਰੀ ਚੋ ਪਰ ਉਹਨੂੰ ਵੀ ਧਿਆਉ ਨਾਲ ਦੇ ਨਾਲ ਹੈ ਨਾ ਆਪਣਾ ਜ਼ਰੂਰ ਸਮਾਂ ਕੱਢੋਏ ਨਹੀਂ ਕਿ ਤੁਸੀਂ ਇੱਕ ਪਾਣੀ ਪਾਣੇ ਤੁਸੀਂ ਕਮਰੇ ਚ ਹੀ ਬੰਦ ਹੋ ਕੇ ਤੁਸੀਂ ਪਾਣੀ ਪਾਣੀਆਂ ਤੁਸੀਂ ਕੋਈ ਵੀ ਕੰਮਕਾਰ ਕਰਦੇ ਆ ਕੰਮ ਤੇ ਆ ਤੁਸੀਂ ਡਰਾਈਵ ਕਰਦੇ ਆ ਜਾਂ ਤੁਸੀਂ ਕੁਝ ਵੀ ਘਰ ਦੇ ਵਿੱਚ ਕਿਚਨ ਦੇ ਵਿੱਚ ਕੰਮ ਕਰਦੇ ਆ ਭੋਜਨ ਬਣਾਉਂਦੇ ਆ ਮਹਾਰਾਜ ਦੀ ਪਾਣੀ ਲਾਈ ਰੱਖੋ ਤੇ ਤੁਸੀਂ ਬਾਣੀ ਪਾਣੀ ਪੜੋ ਤੇ ਬਾਣੀ ਸੁਣੋ ਵੱਲਾ ਸਾਦੋ ਬੰਦੀ ਛੋੜ ਮਹਾਰਾਜ ਜੀ ਸਰਦਾਸ ਜੀ ਕੀ ਸਾਥ ਸਾਹਿਬ ਫਕ ਮਹਾਰਾਜ ਜੀ ਦਾ ਸਾਥ ਸਾਹਿਬ ਮੇਰਾ ਨਾਮ ਹਰਵਿੰਦਰ ਗਵਾਰੇ ਇਹ ਮੈਂ ਪੈਰਿਸ ਤੋਂ ਆਈ ਹਾਂ ਅਸੀਂ ਇੱਥੇ ਸਾਡਾ ਪਿੰਡ ਕਢਿਆਲ ਹੈ ਹਾਂ ਜੀ ਨਾਰੇ ਤਾਲ ਕਿਵੇਂ ਜਿਹਾ ਬਣਾਵਿਆ ਹੈ ਤੁਹਾਡਾ ਮਾਰੇ ਜੀ ਦੇ ਨਾਲ ਮੇਰੇ ਮੰਮੀ ਡੈਡੀ ਪਹਿਲਾਂ ਤੋਂ ਆਉਂਦੇ ਸੀ ਤੇ ਅਸੀਂ ਉਹਨਾਂ ਦੇ ਨਾਲ ਹੀ ਆਏ ਤੁਹਾਡਾ ਪਿੰਡ ਵਾਸੀ ਸਵਾਗਤ ਹੈ ਜੀ ਇਸ ਲਈ ਸਾਡੇ ਪਿੰਡਾ ਤੋਂ ਲਗਾਤਾਰ ਰੀਤੀ ਰਿਵਾਜ ਦੀ ਜਗਤ ਹੈ ਜੀ ਬਾਬਾ ਜੀ ਦਾ ਮੇਲਾ 10 ਤਰੀਕ ਨੂੰ ਹੈ ਇਹ ਵੀ ਦੇਖਦੇ ਹੋ ਬਾਬਾ ਜੀ ਦੇ ਉਪਰਾਹੇ ਬਾਬਾ ਜੀ ਸੰਗਤ ਹੋ ਰਹੀ ਹੈ ਇੱਥਾ ਆਪਣੀ ਨਾਲ ਅਟੈਚਮੈਂਟ ਹੈ ਮਹਾਰਾਜ ਜੀ ਦੀ ਸੰਗਤ ਆਰੋਜੀ ਸਾਡੀ ਸ਼ਬਦ ਕੀਰਤਨ ਚੱਲਦਾ ਇੱਥੇ ਸ਼ਾਮ ਨੂੰ ਆਰਤੀ ਹੁੰਦੀ ਹੈ ਸਵੇਰ ਨੂੰ ਬੰਦਗੀ ਹੁੰਦੀ ਹੈ ਤੇ ਸੰਗਤ ਦਾ ਬਹੁਤ ਮਹਾਰਾਜ ਜੀ ਤੇ ਪਿਆਰ ਬਸ਼ਵਾਸ਼ ਹੈ ਤੇ ਬਹੁਤ ਭਰੋਸਾ ਹੈ ਤੇ ਮਹਾਰਾਜ ਸਾਡੇ ਨੇ ਬਹੁਤ ਬੰਦਗੀ ਕੀਤੀ ਇਹ ਸਾਰੀ ਸੰਗਤ ਉਹਨਾਂ ਨਾਲ ਜੁੜੀ ਹੋਈ ਹੈ ਤੇ ਸਾਰੇ ਇਕੱਠੇ ਹੋ ਕੇ ਸ਼ਬਦ ਕੀਰਤਨ ਸ਼ਾਮ ਨੂੰ ਕਰਦੇ ਨੇ ਤੇ ਸਵੇਰ ਨੂੰ ਵੀ ਬੰਦਗੀ ਹੁੰਦੀ ਮਹਾਰਾਜ ਜੀ ਦੀ ਜੀ ਵੀ ਪਰਿਵਾਰ ਸਵੇਰ ਤਾਈਆਂ ਨੇ ਨਹੀਂ ਫਿਲਹਾਲ ਤਾਂ ਮੈਂ अकेਲੀ ਆਈ ਹਾਂ ਤੇ ਮੇਰੇ ਬੱਚੇ ਪੀਨੇ ਪੜ੍ਹਦੇ ਨੇ ਤੇ ਉਹ ਨਹੀਂ ਆਏ ਹੈਗੇ ਤੇ ਮੈਂ ਹਰ ਸਾਲ ਹੀ ਆਉਣੀ ਹਾਂ ਜੀ ਦੇ ਮਾਰੇ ਦੋ ਚਾਹੂ ਬੋ ਦੇਵੀ ਕੀ ਆਤਮਾ ਬੰਦ ਕਰਾ ਚਾਹੇ ਬਾਬਾ ਜੀ ਅੰਦਰਵਾਸ ਜੀ ਤੇ ਇੰਨੇ ਚੰਗੇ ਬਹੁਤ ਚੰਗੇ ਸੰਗਤ ਨੂੰ ਬਹੁਤ ਪਿਆਰ ਕਰਦੇ ਆ ਤੇ ਸਾਡੇ ਨਾਲ ਹਮੇਸ਼ਾ ਐਵੇਂ ਨਹੀਂ ਲੱਗਦਾ ਕਿ ਸਾਡੇ ਗੁਰੂਆਂ ਬਹੁਤ ਪਿਆਰ ਨਾਲ ਅਸੀਂ ਆਉਣੇ ਆ ਤੇ ਮम्मी ਡੈਡੀ ਦੀ ਡੈਥ ਹੋ ਚੁੱਕੀ ਹੈ ਪਰ ਅਸੀਂ ਅੱਜ ਦਾ ਸਾਨੂੰ ਫੀਲ ਨਹੀਂ ਹੁੰਦਾ ਕਿ ਮੰਮੀ ਡੈਡੀ ਹੈ ਨਹੀਂ ਸਾਨੂੰ ਇੰਨਾ ਪਿਆਰ ਕਰਦੇ ਆ ਇਹ ਉਹਨਾਂ ਵਾਰ ਤੱਕ ਬਹੁਤ ਕੁਝ ਕਹਿ ਆਇਆ ਨਹੀਂ ਪਰ ਸਾਡੇ ਕੋਲ ਲਾਫਜ਼ ਨਹੀਂ ਹੈਗੇ ਕਹਿਣ ਲਈ ਉਹ ਬਹੁਤ ਚੰਗੇ ਨੇ ਬਹੁਤ ਸੇਵਾ ਬਹੁ ਕਰਦੇ ਨੇ ਖੇਡਾਂ ਕਰਾਉਂਦੇ ਨੇ ਤੇ ਆਪਣੇ ਸਾਰੇ ਆਪਣੇ ਪਿੰਡਾਂ ਦੀਆਂ ਯਾਨੀ ਕਿ ਸਾਰੇ ਕੰਮ ਕਰਦੇ ਨੇ ਜੋ ਵੀ ਸੇਵਾ ਲਈ ਕੋਈ ਆਉਂਦਾ ਉਹਨਾਂ ਨੂੰ ਤੇ ਸੇਵਾ ਦਿੰਦੇ ਨੇ ਗਲੀਆਂ-ਗੁੱਲੀਆਂ ਸਾਰਾ ਕੁਝ ਬਣਾਉਂਦੇ ਨੇ ਬਹੁਤ ਕੁਝ ਕਰਦੇ ਨੇ ਬੱਚਿਆਂ ਦੇ ਖੇਡਾਂ ਦਾ ਬਹੁਤ ਧਿਆਨ ਰੱਖਦੇ ਹਾਂ। ਬਾਬਾ ਜੀ ਦੇਖ ਆਪਾਂ ਦੇਖਦੇ ਆਂ ਬਾਬਾ ਜੀ ਦੇ ਸੁਪਰਵਾਈਜ਼ਨ ਦੇ ਵਿੱਚ ਸਾਰੇ ਜਿਹੜੇ ਆ ਬਹੁਤ ਬੱਚੇ ਉਕੀ ਨਿਰਮਾਤਾ ਦੇ ਨਾਲ ਕੰਮ ਕਰਦੇ ਆ ਜੀ ਅਸੀਂ ਕੋਈ ਵੀ ਆਪਾਂ 스ਕੀਮ ਦੇਖ ਰਹੇ ਆ ਕਿ ਜਿੰਨੇ ਵੀ ਸੇਵਾਦਾਰ ਹਨ ਨਿਰਮਾਤਾ ਦੇ ਨਾਲ ਕਿ ਆਪਾਂ ਸਾਡੇ ਨੇ ਸੇਵਾ ਲੈਂਦੇ ਰਹੇ ਹਾਂ। ਜੇ ਵਰਕਰ ਜਿਹੜੇ ਲੱਗੇ ਹੋਏ ਸਫਾਈ ਕਰੇ ਨੇ ਵੀ ਇਹ ਜਿਹੜੀ ਬਾਬਾ ਜੀ ਦੇ ਨਾਲ ਜੁੜ ਕੇ ਜਿੰਨੇ ਨਿਰਮਾਤਾ ਸਾਡੇ ਵਿੱਚ ਆਉਂਦੀ ਆ ਉਹਦੇ ਵਰਗੀ ਬਾਬਾ ਜੀ ਮਹਾਰਾਜ ਜੀ ਸ਼ਰਧਾ ਜੀ ਸਾਡੇ ਮਹਾਰਾਜ ਨੂੰ ਬਹੁਤ ਭਗਤੀ ਕੀਤੀ بس ਉਹਨਾਂ ਦੀ ਭਗਤੀ ਨੂੰ ਬਹੁਤ ਸਾਰੇ ਫਲ ਲੱਗੇ ਹੋਏ ਆ ਤੇ ਸਾਰੇ ਸੰਗਤ ਨੂੰ ਬਹੁਤ ਵਿਸ਼ਵਾਸ ਹੈ ਤੇ ਸ਼ਰਧਾ ਨਾਲ ਆ ਕੇ ਸਾਰੇ ਸੇਵਾ ਕਰਦੇ ਨੇ ਆਪਣੇ ਆਪ ਹੀ ਕਰੇ ਜਾਂਦੇ ਨੇ ਮਹਾਰਾਜ ਕਰਾਰੇ ਨੇ ਆਪੇ ਆਪ ਹੀ ਕਰਦੇ ਨੇ ਸੰਗਤ ਪਿਆਰ ਦੇ ਵਿੱਚ ਸਾਰੇ ਕਰਦੇ ਨੇ ਮਹਾਰਾਜ ਜੀ ਹਾਂ ਜੀ ਵੱਲੇ ਸਾਧੂ ਬੰਦੀ ਛੋੜ ਮਹਾਰਾਜ ਈਸ਼ਰਦਾ ਜੀ ਕੀ ਸਾਤ ਸੱਤ ਪੱਕਾ ਮਹਾਰਾਜੀ ਦਾ ਸਾਤ ਸਹੀ ਤਾਜ਼ਾਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ ਜਨ ਪੰਜਾਬੀ ਨਿਊਜ਼ ਦੇ ਨਾਲ ਪਲੀਜ਼ ਲਾਈਕ ਸਬਸਕ੍ਰਾਈਬ ਐਂਡ ਸ਼ੇਅਰ ਆਵਾਜ਼ ਤੁਹਾਡੀ ਪਹੁੰਚ ਸਾਡੀ ਜਨ ਪੰਜਾਬੀ ਨਿਊਜ਼